ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਅੱਜ ਦੇ ਦੂਜੇ ਦਿਨ ਦੇ ਵਿੱਚ। ਆਪਾਂ ਕੇਰਲਾ ਟ੍ਰਿਪ ਤੇ ਆ। ਜਿਹੜੇ ਸੱਜਣ ਮਿੱਤਰ ਅੱਜ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਦੱਸਦਾ ਵੀ ਆਪਾਂ ਕੇਰਲਾ ਆਏ ਸੀਗੇ ਜੀ ਇੱਕ ਵਿਆਹ ਤੇ, ਤੇ ਆਪਾਂ ਨੂੰ ਸੱਦਿਆ ਸੀ ਇਹਨਾਂ ਨੇ। ਤੇ ਅੱਜ ਜਿਹੜਾ ਹੈਗਾ ਦੂਜਾ ਦਿਨ ਆ ਵਿਆਹ ਦਾ। ਕੱਲ ਰਾਤ ਇੱਥੇ ਫੰਕਸ਼ਨ ਸੀਗਾ, ਇੰਜੋਏ ਕੀਤਾ, ਰਾਤ ਬਾਰਾਂ ਇੱਕ ਵੱਜ ਗਿਆ ਹੈਗਾ। ਅੱਜ ਜਿਹੜਾ ਹੈਗਾ ਇਹਨਾਂ ਦੇ ਦੋ ਫੰਕਸ਼ਨ ਹੋਣਗੇ, ਇੱਕ ਹੁਣ ਚੱਲੀ ਜਾਂਦਾ ਗਾ ਤੇ ਇੱਕ ਜਿਹੜਾ ਹੈਗਾ ਸ਼ਾਮ ਨੂੰ। ਤੇ ਜਿਹੜਾ ਹੁਣ ਫੰਕਸ਼ਨ ਹੈਗਾ ਉਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਕੀ ਕੀ ਚੱਲ ਰਿਹਾ ਹੈਗਾ। ਤੇ ਖੈਰ ਆਪਣੇ ਵਰਗਾ ਦਾ ਮਾਹੌਲ ਜਿਹੜਾ ਹੈਗਾ ਹੈ ਨਹੀਂਗਾ, ਬੜਾ ਹਲਕਾ ਮਾਹੌਲ ਆ, ਪਰ ਤੁਹਾਨੂੰ ਇੱਥੋਂ ਦਾ ਫਿਰ ਵੀ ਜੋ ਕਲਚਰ ਹੈਗਾ ਉਹਦੇ ਹਿਸਾਬ ਦੇ ਨਾਲ ਇਹਨਾਂ ਨੇ ਜੋ ਕੀਤਾ ਹੈਗਾ ਉਹ ਬਹੁਤ ਵਧੀਆ ਕੀਤਾ ਹੈਗਾ। ਤੇ ਆਓ ਤੁਹਾਨੂੰ ਮੈਂ ਦਿਖਾਉਣਾਗਾ ਵੀ ਕਿੱਦਾਂ ਦਾ ਜਿਹੜਾ ਅੰਦਰ ਵਿਆਹ ਵਾਲਾ। ਸੋ ਆਹ ਜੀ ਵਿਆਹ ਵਾਲਾ ਘਰ, ਤੇ ਆਸੇ-ਪਾਸੇ ਜਿਹੜਾ ਹੈਗਾ ਇਹ ਇਹਨਾਂ ਦਾ ਹੀ ਆ ਸਾਰਾ ਏਰੀਆ।
ਜੀ ਬੋਲੀਏ।
ਆ ਜਿਹੜੀ ਖੁੱਲੀ ਜਗ੍ਹਾ ਦੇ ਵਿੱਚ ਤੁਸੀਂ ਦਰਖਤ ਦੇਖ ਰਹੇ ਹੋ, ਇਹ ਕੋਈ ਕਾਲੀ ਮਿਰਚ ਦਾ, ਕੋਈ ਕਟਲਟ ਦਾ, ਕੋਈ ਨਾਰੀਅਲ ਦਾ, ਇਦਾਂ ਦੇ ਸਾਰੇ ਦਰਖਤ ਇਹਨਾਂ ਦੇ ਲੱਗੇ ਹੈਗੇ ਆ। ਤੇ ਬਹੁਤ ਵਧੀਆ ਜਿਹੜਾ ਨੇਚਰ ਦੇ ਵਿੱਚ ਇਹਨਾਂ ਨੇ ਘਰ ਵਸਾਇਆ ਆਪਦਾ। ਇੱਕ ਟਿੱਬਾ ਟਾਈਪ ਜਿਹਾ ਹੈਗਾ ਗਾ, ਉੱਚੀ ਜਗ੍ਹਾ ਹੈਗੀ ਆ, ਦੇਖ ਸਕਦੇ ਹੋ ਕਾਫੀ ਉੱਚੀ ਜਗ੍ਹਾ ਹੈਗੀ ਆ ਇਹ। ਤੇ ਇੱਥੇ ਇਹਨਾਂ ਦਾ ਘਰ ਹੈਗਾ। ਹੁਣ ਆਪਾਂ ਆਹ ਸਾਹਮਣੇ ਜਿਹੜਾ ਇਹਨਾਂ ਦਾ ਘਰ ਹੈ ਜੀ।
ਕਿਚਨ ਕੇ ਦੇ ਦੋ ਕਿਚਨ।
ਹਾਂ ਹਾਂ, ਕਿਚਨ ਵੀ ਦੇਖਦੇ ਆ। ਤੇ ਮੁੰਡਾ ਤੇ ਕੁੜੀ ਬਾਹਰ ਹੀ ਖੜੇ ਆ। ਆਪਣੇ ਵਰਗਾ ਮਾਹੌਲ ਤਾਂ ਹੈ ਨਹੀਂਗਾ। ਕੁੜੀ ਵਿਚਾਰੀ ਸਿੰਪਲ ਜੀ ਹੈਗੀ ਆ, ਆਈਂ ਖੜੀ ਆ। ਕੱਲ ਵੀ ਆਈਂ ਰੁਲੀ ਜੀ ਪਈ ਸੀਗੀ ਤੇ ਲੱਗਦਾ ਹੀ ਨਹੀਂ ਸੀਗਾ ਵੀ ਇਹਦਾ ਵਿਆਹ ਹੈਗਾ। ਤੇ ਆਹ ਮੁੰਡਾ ਜਿਹੜਾ ਬਿਨਾਂ ਚੱਪਲਾਂ ਤੋਂ ਖੜਾ ਹੈਗਾ, ਇਹਦਾ ਵਿਆਹ ਹੈਗਾ। ਇਹ ਦੋਨੇ welcome ਕਰੀ ਜਾਂਦੇ ਆ, ਜਿਹੜੇ ਬੰਦੇ ਆਈ ਜਾਂਦੇ ਹੈਗੇ ਆ ਉਹਨਾਂ ਦਾ welcome ਕਰ ਰਹੇ ਆ। ਇਹ ਰਿਸ਼ਤੇਦਾਰ ਸੱਦੇ ਆ ਇਹਨਾਂ ਨੇ, ਸੱਜਣ ਮਿੱਤਰ ਸੱਦੇ ਆ।
ਸੋ ਅੱਜ ਦੇ ਵਿਆਹ ਦੀ ਇੱਕ ਖਾਸ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਗਾ, ਉਹ ਇਹ ਆ ਵੀ ਇਹ ਜਿਹੜਾ ਜੋੜਾ ਗਾ ਜਿਹਦਾ ਵਿਆਹ ਹੈਗਾ, ਮਤਲਬ ਇੱਥੇ ਆਏ ਹਾਂ ਅਸੀਂ, ਇਹ ਜੋੜਾ ਪੂਰੇ ਇੰਡੀਆ ਦਾ ਪਹਿਲਾ ਜੋੜਾ ਗਾ ਜਿਹਨੇ ਵੰਦੇ ਭਾਰਤ ਜਿਹੜੀ ਟ੍ਰੇਨ ਚੱਲੀ ਆ ਉਹਦੇ 'ਚ ਇਹ ਬਰਾਤ ਲੈ ਕੇ ਗਏ ਸੀਗੇ ਅਤੇ ਉਸ ਤੋਂ ਬਾਅਦ ਉਸੇ ਟ੍ਰੇਨ ਦੇ ਵਿੱਚ ਹੀ ਜਿਹੜਾ ਉੱਥੋਂ ਕੁੜੀ ਨੂੰ ਲੈ ਕੇ ਆਪਦੇ ਪਿੰਡ ਆਏ ਹੈਗੇ ਆ। ਅਤੇ ਕਾਫੀ ਇਹਨਾਂ ਦੀ ਵੀਡੀਓ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਪਾਈ ਸੀ ਇਹਨਾਂ ਨੇ, ਉਹ ਬਹੁਤ ਜ਼ਿਆਦਾ ਵਾਇਰਲ ਗਈ ਆ ਅਤੇ ਉਹਦੇ ਵਾਇਰਲ ਹੋਣ ਕਰਕੇ ਇਹਨਾਂ ਨੂੰ ਕਈ ਕਈ ਪੱਤਰਕਾਰਾਂ ਨੇ ਵੀ ਇਹਨਾਂ ਨੂੰ ਫੋਨ ਕੀਤਾ ਗਾ, ਕਿਉਂਕਿ ਇਹਨਾਂ ਨੂੰ ਮਾਣ ਪ੍ਰਾਪਤ ਹੋਇਆ ਵੀ ਉਹ ਵੰਦੇ ਭਾਰਤ ਟ੍ਰੇਨ ਦੇ ਵਿੱਚ ਨਵੇਂ ਵਿਆਹੇ ਜੋੜੇ ਨੇ ਸਫ਼ਰ ਕੀਤਾ ਗਾ। ਮਤਲਬ ਵੀ ਕਹਿਣ ਦਾ ਭਾਵ ਵੀ ਬਰਾਤ ਵੀ ਗਈ ਅਤੇ ਬਰਾਤ ਮੁੜ ਕੇ ਵੀ ਆਈ ਗੀ। ਸੋ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਨਾਂ ਦੇ ਇੰਸਟਾਗ੍ਰਾਮ I D the link ਪਾ ਦੂੰਗਾ, ਤੁਸੀਂ ਦੇਖਣਾ ਚਾਹੋ ਤਾਂ ਦੇਖ ਵੀ ਸਕਦੇ ਹੋ। ਸੋ ਇਹਨਾਂ ਦਾ ਜਿਹੜਾ ਇਹ ਟੈਂਟ ਲੱਗਿਆ ਹੈਗਾ, ਇੱਥੇ ਬਹਿ ਕੇ ਜਿਹੜਾ ਇਹ ਰੋਟੀ ਪਾਣੀ ਜਿਹੜਾ ਖਾਣਗੇ। ਬਹੁਤ ਵਧੀਆ ਮਾਹੌਲ ਸੀਗਾ, ਇੱਕਦਮ ਨੈਚੁਰਲ। ਅਤੇ ਕਰੋ ਚੈੱਕ, ਇੱਧਰ ਹੈਗੇ ਆ ਹਲਵਾਈ ਇਹਨਾਂ ਦੇ। ਕੋਈ ਗੈਸ ਦਾ ਇਸਤੇਮਾਲ ਨਹੀਂ, ਕਿਸੇ ਭੱਠੀ ਦਾ ਇਸਤੇਮਾਲ ਨਹੀਂ, ਸਿਰਫ ਲੱਕੜ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ ਤੇ ਚੀਜ਼ਾਂ ਬਣਾਈਆਂ ਜਾ ਰਹੀਆਂ ਹੈਗੀਆਂ। ਤੇ ਦੇਖ ਸਕਦੇ ਆ।
ഇരുപത്തഞ്ച് ഏക്കറിൽ ഫിഫ്റ്റി ഫിഫ്റ്റി ഏക്കർ
ਉਰੇ ਲਿਆ ਵੇ ਸਾਡੀ ਬਣਾ ਇੱਧਰ ਸਾਡੇ ਵਿਚਾਰ ਲੈ।
ਵਾਹ ਜੀ ਵਾਹ ਜੀ। ਹਾਂਜੀ ਰਣਜੋਤ ਜੀ, ਕਿਵੇਂ ਲੱਗ ਰਿਹਾ ਹੈਗਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਹ ਤੁਸੀਂ ਦੇਖੋ, ਇਹ ਜਿਹੜੇ ਸਾਊਥ ਵਾਲੇ ਲੋਕ ਹੈ ਨਾ, ਅਮ ਆਪਣਾ ਗੁਰਸੇਵਕ ਜੀ, ਇਹ ਜ਼ਿਆਦਾ ਚਿਕਨ ਦੇ ਸ਼ੌਕੀਨ ਹੈ।
പോലീസിലാണ് വർക്ക് ചെയ്യുന്നത്.
ਆਹ ਤੁਸੀਂ ਦੇਖੋ ਹੁਣ ਆਹ ਕੜਾਹੇ ਭਰ ਭਰ ਕੇ ਜ਼ਿਆਦਾ ਇਹ ਚਿਕਨ
ਹਾਂ,
അടുത്ത ഉസ്താദ് മുളക അടുത്ത ഉസ്താദ്
ਹੀ ਖਾਂਦੇ ਆ। ਤੇ ਇੱਕ ਗੱਲ ਮੈਂ ਹੋਰ ਇੱਥੇ ਮੈਂਸ਼ਨ ਕਰ ਦਿਆਂ, ਇਹ ਇਹ ਅਲੱਗ-ਅਲੱਗ ਰੱਖਿਆ ਇਹਨਾਂ ਨੇ। ਜਿਹੜੇ ਜਿਹੜੇ ਬੰਦੇ ਨਾਨ ਵੈਜ ਨਹੀਂ ਖਾਂਦੇ ਉਹਨਾਂ ਦਾ ਇੱਧਰੋਂ ਅਲੱਗ ਹੈ, ਜਿਹੜੇ ਵੈਜ ਖਾਂਦੇ ਆ ਉਹਨਾਂ ਦਾ ਅਲੱਗ ਹੈ।
അങ്ങോട്ട് കൊടുക്കാം.
ਤੇ ਆਹ ਵੇਖੋ ਕੜਾਹੇ ਭਰ ਭਰ ਕੇ ਬਣ ਰਿਹਾ ਹੈ। ਗੁਰਸੇਵਕ ਜੀ, ਬਹੁਤ ਵਧੀਆ ਪ੍ਰਿਪਰੇਸ਼ਨ ਕੀਤੀ ਇਹਨਾਂ ਨੇ।
ਬਹੁਤ ਵਧੀਆ ਜੀ। ਇਹ ਸਾਰਾ ਕੁਝ ਬਾਈ ਜੀ ਆਰਗੈਨਿਕ ਆ।
മൈക്കിൾ ജി,
ਤੇ ਆਹ ਮਸਾਲਾ ਜਿਹੜਾ ਤਿਆਰ ਹੋ ਰਿਹਾ ਹੈਗਾ, ਦੇਖੋ ਤੁਸੀਂ ਵੀ ਮਸਾਲਾ ਜਿਹੜਾ ਹੈਗਾ ਬਹੁਤ ਵਧੀਆ ਸ਼ੁੱਧ ਤਰੀਕੇ ਨਾਲ ਤਿਆਰ ਕੀਤਾ ਜਾ ਰਿਹਾ ਹੈਗਾ।
ഓക്കെ.
ਆਹ ਦੇਖੋ,
മസാല
ਹਾਂ, ਆਊਗਾ ਹੁਣ ਉਧਰ ਨੂੰ।
ਇਹ ਚੱਕ ਵੀ ਆਹ ਚੱਕ ਮਾਰਿਆ ਇਹਦੇ ਵਿੱਚ, ਇਹਨੂੰ ਤੜਕਾ ਲੱਗ ਰਿਹਾ ਹੈਗਾ।
ਇਹ ਲਓ
ਉਦੋਂ ਬਾਅਦ ਸ਼ਾਇਦ ਆਹ ਵਿੱਚ ਇਹਦੇ ਸਿੱਟ ਦੇਣਗੇ।
ਗੁਰਸੇਵਕ ਜੀ, ਸਮੈਲਾਂ, ਮੈਂ ਕਿਹਾ ਜੀ ਸਮੈਲਾਂ ਜਿਹੜੀਆਂ ਆ ਰਹੀਆਂ ਨਾ, ਇਹ ਓਰੀਜਨਲ ਸਮੈਲਾਂ ਆ ਰਹੀਆਂ। ਜਿਹੜੇ ਮਸਾਲੇ ਇਹਨਾਂ ਦੇ ਇੱਥੇ ਆਪਦੇ ਹੀ ਹੁੰਦੇ ਆ, ਤੈਨੂੰ ਪਤਾ ਹੀ ਹੈ, ਕਾਲੀ ਮਿਰਚ ਵਗੈਰਾ ਜਿੰਨੇ ਵੀ ਤਰ੍ਹਾਂ ਦੇ ਮਸਾਲੇ ਆ ਸਾਰੇ ਇਹਨਾਂ ਦੇ ਆਪਦੇ ਹੀ ਹੁੰਦੇ ਆ, ਆਪ ਹੀ ਤਿਆਰ ਕਰਦੇ ਆ।
ਮੈਂ ਕਹਿਣਾ
ਤੇ ਬੜਾ ਵਧੀਆ ਇੱਥੇ ਇਹਨਾਂ ਨੇ ਸਿਸਟਮ ਹੈ ਜਿਹੜਾ ਉਹ ਆਪਦਾ ਮਸਾਲੇ ਤਿਆਰ ਕਰਨ ਦਾ ਬਣਾਇਆ ਹੋਇਆ।
ਹਾਂ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਐਡੇ ਐਡੇ ਕੜਾਹਿਆਂ ਦੇ ਵਿੱਚ ਇਹਨਾਂ ਨੇ ਸਮਾਨ ਬਣਾਇਆ ਹੈਗਾ। ਲੈ ਵੀ ਮਿੱਤਰੋ, ਇਹ ਸਾਰਾ ਜਿਹੜਾ ਖਾਣ ਪੀਣ ਦਾ ਸਮਾਨ ਹੈਗਾ ਸਾਰਾ ਇਹ ਇੱਥੋਂ ਬਣਾ ਕੇ ਹੁਣ ਜਿਹੜਾ ਅਗਲਾ ਪ੍ਰੋਗਰਾਮ ਇਹਨਾਂ ਦਾ ਉਹ ਪੈਲੇਸ ਦੇ ਵਿੱਚ ਹੋਊਗਾ। ਉਹ ਪੈਲੇਸ ਦੇ ਵਿੱਚ ਵੀ ਇਹ ਇੱਥੋਂ ਹੀ ਬਣਾ ਕੇ ਲੈ ਕੇ ਜਾਣਗੇ। ਮਤਲਬ ਵੀ ਅਲੱਗ ਕੋਈ ਅਰੇਂਜਮੈਂਟ ਨਹੀਂਗਾ ਵੀ ਉੱਥੇ ਬਣਾਉਣ ਦਾ, ਇਹ ਸਾਰਾ ਇੱਥੇ ਬਣਾਉਣਗੇ। ਆਹ ਦੇਖੋ ਜੀ, ਇਹ ਇਹਨਾਂ ਦੇ ਸ਼ਮਿਆਨੇ ਆ, ਟੈਂਟ ਲੱਗਿਆ ਗਾ, ਕੋਈ ਜ਼ਿਆਦਾ ਹਾਈ ਫਾਈ ਟੈਂਟ ਨਹੀਂਗਾ। ਲੋਹੇ ਦੀਆਂ ਪਾਈਪਾਂ ਦੇ ਉੱਤੇ ਜਿਹੜਾ ਬੈਂਬੋ ਦੀਆਂ ਪਾਈਆਂ ਹੈਗੀਆਂ, ਮਤਲਬ ਵੀ ਉਹਨਾਂ ਲੱਕੜਾਂ ਆਈਆਂ, ਤੇ ਉਹ ਟੈਂਟ ਲਾਇਆ ਇਹਨਾਂ ਨੇ।
ਪੀ ਲੈ ਪਾਣੀ ਓਏ।
ਆਹ ਰਸੋਈ ਦੇ ਵਿੱਚ ਜਿੰਨੀਆਂ ਵੀ ਬੁੜੀਆਂ ਫਿਰਦੀਆਂ, ਇਹ ਕੋਈ ਬਾਹਰੋਂ ਨਹੀਂ, ਇਹ ਵਿਆਹ ਵਾਲਾ ਮੁੰਡਾ, ਉਹਦੀ ਮੰਮੀ ਦੀਆਂ ਸਹੇਲੀਆਂ। ਜਦੋਂ ਕੋਈ ਨਾਰਮਲ ਵਿਆਹ ਹੁੰਦਾ ਗਾ, ਉਹਦੇ ਵਿੱਚ ਜਿਹੜਾ ਆਂਢ ਗੁਆਂਢ ਦੇ ਲੋਕ ਹੈਗੇ ਆ ਜਿਹੜੇ, ਉਹੀ ਹੈਲਪ ਕਰਦੇ ਹੈਗੇ ਆ, ਕੋਈ ਬਾਹਰੋਂ ਨਹੀਂ ਆਉਂਦਾ ਗਾ। ਤੇ ਆਪਣੇ ਥੋੜ੍ਹਾ ਜਿਹਾ ਹੋ ਜਾਂਦਾ ਗਾ ਹਿਸਾਬ ਕਿਤਾਬ ਵੀ ਆਪਾਂ ਵਿਆਹ ਦੇਖਣ ਆਏ ਹੈਗੇ ਆ ਤੇ ਆਪਾਂ ਕਿਉਂ ਇੱਧਰ ਕੰਮ ਕਰੀਏ, ਹਨਾ, ਕਿਉਂਕਿ ਆਪਣੇ ਰਿਸ਼ਤੇਦਾਰ ਆਉਂਦੇ ਆ, ਉਹ ਕੰਮ ਕੁੰਮ ਘੱਟ ਹੀ ਕਰਦੇ ਆ ਵਿਆਹਾਂ ਦੇ ਵਿੱਚ। ਤੇ ਇੱਧਰ ਉਹੋ ਜਿਹਾ ਰਿਵਾਜ ਹੈ ਨਹੀਂਗਾ। ਇੱਧਰ ਸਗਾ ਕਰਦੇ ਹੀ ਕੰਮ ਆ ਜਿਹੜਾ ਰਿਸ਼ਤੇਦਾਰ ਆ ਤੇ ਆਂਢ ਗੁਆਂਢ ਦੇ ਮੈਂਬਰ ਹੈਗੇ ਆ ਜੀ। ਆਹ ਜਿਹੜਾ ਐਨਕਾਂ ਵਾਲਾ ਬੰਦਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਡੇ ਟੂਰ ਦਾ ਕਰਤਾ ਧਰਤਾ, ਕਿਉਂਕਿ ਇਹ ਆਪਣਾ ਜੀ ਬਹੁਤ ਪੁਰਾਣਾ ਦੋਸਤ ਆ। ਜਦੋਂ ਸਾਈਕਲਿੰਗ ਸ਼ੁਰੂ ਕੀਤੀ ਸੀਗੀ, ਇਹਦੇ ਨਾਲ ਮੋਹ ਪਿਆਰ ਪਿਆ ਸੀਗਾ ਉਦੋਂ ਦਾ, ਤੇ ਹੁਣ ਵੀ ਜਦੋਂ ਵੀ ਇੱਥੇ ਆਈਦਾ ਗਾ ਤੇ ਸਾਰਾ ਜਿਹੜਾ ਰਹਿਣ ਸਹਿਣ ਆ ਇੱਥੇ, ਖਾਣ ਪੀਣਾ ਸਭ ਕੁਝ ਇਸੇ ਦਾ ਹੁੰਦਾ ਗਾ। ਤੇ ਅੱਜ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਇਹ ਮੇਨ ਬੰਦਾ ਹੈਗਾ ਜਿਹੜਾ ਇਹ ਸਰਵ ਕਰ ਰਿਹਾ ਜੀ ਇੱਥੇ। ਇਹ ਹੁਣ ਜਿੰਨੇ ਰਿਸ਼ਤੇਦਾਰ ਆਏ ਆ ਸਾਰਿਆਂ ਨੂੰ ਇਹ ਚਿਕਨ ਸਰਵ ਕਰ ਰਿਹਾ ਹੈਗਾ, ਦੇਖ ਰਹੇ ਹੋ ਤੁਸੀਂ। ਇਹ ਸਾਰਿਆਂ ਨੂੰ ਟੇਬਲਾਂ ਦੇ ਉੱਤੇ ਜਾਊਗਾ ਥੋੜਾ ਥੋੜਾ।
ਸਾਊਥ ਇੰਡੀਆ ਦੀ ਜਿਹੜੀ ਮੇਨ ਪਲੇਟ ਮੰਨੀ ਜਾਂਦੀ ਹੈ, ਉਹ ਕੇਲੇ ਦੇ ਪੱਤੇ ਵਾਲੀ ਮੰਨੀ ਜਾਂਦੀ ਹੈ, ਜਿਹੜੀ ਵੈਜ ਚ ਆਉਂਦੀ ਆ। ਹੁਣ ਆਹ ਦੇਖ ਸਕਦੇ ਹੋ ਤੁਸੀਂ, ਇਹ ਸਾਰੀਆਂ ਆਈਟਮਾਂ ਜਿਹੜੀਆਂ ਇਹ ਕੇਲੇ ਦੇ ਪੱਤੇ ਉੱਤੇ ਰੱਖ ਕੇ ਸਾਰਿਆਂ ਨੂੰ ਸਰਵ ਕਰਨਗੇ। ਹਾਂ, ਇੱਕ ਹੋਰ ਚੀਜ਼ ਲਿਆਂਦੀ, ਨਾ ਇਹਨਾਂ ਦੇ ਪਤਾ ਨਹੀਂ ਕਿਉਂਕਿ ਭਾਸ਼ਾ ਦੀ ਥੋੜੀ ਜਿਹੀ ਦਿੱਕਤ ਹੈਗੀ ਆ। ਤੇ ਆਹਾ ਮਟੀਰੀਅਲ ਜਿਹੜਾ ਸੌਸ ਵਗੈਰਾ ਹੈਗੀ ਆ, ਇਹ ਨਾਲ ਸਰਵ ਕੀਤੀ ਜਾਊਗੀ। ਹੁਣ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਦੀ ਥਾਲੀ ਹੁੰਦੀ ਹੈ ਜਿਹੜੀ ਇਹ ਪਰੋਸਣ ਤੋਂ ਬਾਅਦ ਬਣਦੀ ਆ। ਆਹ ਥਾਲੀ ਹੁੰਦੀ ਹੈ ਜੀ, ਇਹ ਪਰੋਸਣ ਤੋਂ ਬਾਅਦ ਜਿਹੜਾ ਕੱਲੀ ਕੱਲੀ ਆਈਟਮ ਹੈ ਜਿਹੜੀ ਉਹ ਥੋੜੀ ਥੋੜੀ ਇਹਦੇ ਵਿੱਚ ਰੱਖੀ ਜਾਂਦੀ ਆ। ਮੈਂ ਕਹਿੰਦਾ ਵੀ ਇੰਨੀ ਸਵਾਦ ਤੇ ਮਜ਼ੇਦਾਰ ਹੁੰਦੀ ਆ ਵੀ ਕਿਆ ਬਾਤਾਂ। ਆਹ ਸਾਰੇ ਟੇਬਲਾਂ ਤੇ ਰੱਖ ਦਿੱਤੀ ਇਹਨਾਂ ਨੇ, ਤੇ ਇਹਨਾਂ ਟੇਬਲਾਂ ਤੇ ਆ ਕੇ ਬੰਦੇ ਜਿਹੜੇ ਉਹ ਬੈਠ ਕੇ ਜਿਹੜਾ ਇਹ ਖਾਣ ਪੀਣਗੇ। ਹਾਂਜੀ, ਆਹ ਜਿਹੜੀ ਪਲੇਟ ਹੈਗੀ ਆ, ਆਪਾਂ ਕੇਲੇ ਦੇ ਪੱਤੇ 'ਚ ਨਹੀਂ ਪਾਈਗੀ ਕਿਉਂਕਿ ਤੁਹਾਨੂੰ ਦੱਸਣਾ ਸੀਗਾ ਵੀ ਇਹਦੇ 'ਚ ਕੀ ਕੀ ਆਈਟਮ ਹੁੰਦੀ ਆ। ਤੇ ਸਭ ਤੋਂ ਪਹਿਲਾਂ ਜਿਹੜਾ ਕੌਲੀ ਵਾਲੀ ਆਈਟਮ ਆ ਜੀ, ਇਹ ਕਿਹੜੀ ਆ?
ਇਹ ਵਾਲੀ ਹੈਗੀ ਹੈ ਜੀ ਅ, ਸਾਂਬਰ।
ਇਹ ਹੈਗਾ ਸਾਂਬਰ ਇੱਥੋਂ ਦਾ। ਆਹ ਆ ਗਏ ਰਾਈਸ, ਤੇ ਆਹ ਜੀ
ਆਹ ਅਲਮ।
ਇਹ ਹੈਗਾ ਅਲਮ।
This one ਅਲਮ।
ਅਲਮ, ਅਵੀਅਲ, ਅਵੀਅਲ।
ਅਵੀਅਲ, ਅਵੀਅਲ।
ਐਂਡ this one ਪੇਰੀ, ਉਪੇੜੀ, ਉਪੇਰੀ।
ਪੇੜੀ, ਪੇੜੀ। ਹਾਂ, ਉਪੇਰੀ। ਰਸਮ। ਰਸਮ।
ਰਸਮ, ਇਹ ਆ ਰਸਮ। ਇਹ ਇਹ ਇਹਨਾਂ ਨੂੰ ਵੀ ਨਹੀਂ ਪਤਾ ਕੀ ਆ, ਪਰ ਖਾ ਲਾਂਦੇ ਆ। ਤੇ ਇਹ
ਕਟਹਲ ਕੀ ਹੈ।
ਆ ਆਂਟੀਆਂ ਹੱਸੀ ਜਾਂਦੀਆਂ ਗੀਆਂ ਕਿਉਂਕਿ ਜਿਵੇਂ ਆਪਾਂ ਨੂੰ ਇਹਨਾਂ ਦੀ ਭਾਸ਼ਾ ਅਜੀਬ ਲੱਗਦੀ ਹੈਗੀ ਆ ਤੇ ਇਹਨਾਂ ਨੂੰ ਵੀ ਲੱਗਦਾ ਵੀ ਪਤਾ ਨਹੀਂ ਇਹ ਕੀ ਬੋਲੀ ਜਾਂਦੇ ਹੈਗੇ ਆ। ਤੇ ਉਸ ਤੋਂ ਬਾਅਦ ਚਲੋ ਜੀ, ਹੁਣ ਪਲੇਟ ਦਾ ਦੱਸਤਾ ਤੁਹਾਨੂੰ, ਤੇ ਹੁਣ ਅੱਗੇ ਵੇਖਦੇ ਆ ਕੀ ਕਰਨਾਗਾ। ਲੈ ਵੀ ਰੰਗ ਮਿੱਤਰੋ ਬੰਨਿਆ ਗਿਆ ਗਾ ਪੂਰਾ। ਉਧਰ ਡੀਜੇ ਵਾਲੇ ਬਾਬੂ ਨੇ ਗਾਣੇ ਵੀ ਚਲਾਤੇ ਆ ਤੇ ਸਾਰੇ ਟੇਬਲਾਂ ਤੇ ਬਹਿ ਗਏ ਆ। ਤੇ ਮਾਹੌਲ ਇਦਾਂ ਦਾ ਜਿਵੇਂ ਕਿਸੇ ਪੰਜ ਸਟਾਰ ਤਿੰਨ ਸਟਾਰ ਹੋਟਲ ਦੇ ਵਿੱਚ ਆਪਾਂ ਟੇਬਲਾਂ ਦੇ ਉੱਤੇ ਬੈਠੇ ਹੁੰਦੇ ਆ ਤੇ ਰੋਟੀ ਦਾ ਆਨੰਦ ਲੈ ਰਹੇ ਆ। ਤੇ ਹਰ ਟੇਬਲ ਦੇ ਉੱਤੇ ਜਿਹੜਾ ਦੋ ਦੋ ਪਲੇਟਾਂ ਚਿਕਨ ਦੀਆਂ ਪਰੋਸੀਆਂ ਗਈਆਂ। ਆਹ ਪਾਣੀ ਜਿਹੜਾ ਹੈਗਾ ਇਹ ਤੱਤਾ ਹੈਗਾ ਕਿਉਂਕਿ ਇਹ ਤੱਤਾ ਪਾਣੀ ਪੀਂਦੇ ਆ ਤੇ ਨਹਾਉਂਦੇ ਠੰਡੇ ਨਾਲ ਆ ਇਹ। ਤੇ ਸਾਨੂੰ ਇਹਨਾਂ ਨੇ ਪਾਣੀ ਠੰਡਾ ਤੇ ਰੋਟੀ, ਇਹ ਦੋ ਚੀਜ਼ਾਂ ਦਾ ਸਾਨੂੰ ਜੁਗਾੜ ਕਰਕੇ ਦਿੱਤਾ ਇੱਥੇ, ਕਿਉਂਕਿ ਇਹ ਬਹੁਤ ਔਖੀਆਂ ਮਿਲਦੀਆਂ। ਤੇ ਹੁਣ ਆਪਾਂ ਨੂੰ ਵੀ ਪਲੇਟਾਂ ਦਿੰਦੇ ਆ ਇਹ, ਤੇ ਵੇਖਦੇ ਆ ਵੀ ਕੀ ਕੀ ਆਉਂਦਾ ਵਿੱਚ। ਤੋੜਾ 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 ਥੋੜਾ ਜਿਹਾ, ਥੋੜਾ ਥੋੜਾ, ਵਾਹ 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 ਵਾਹ।
ਥੋੜਾ ਬਾ। ਆਂਟੀ ਵੇਖੋ ਜੀ, ਨਜ਼ਾਰੇ ਲਈ ਜਾਂਦੀ ਆ। ਆਂਟੀ ਦੀ ਉਮਰ ਸੌ ਸਾਲ ਦੀ ਸੀ, ਇਹਨੂੰ ਮੈਂ ਪੁੱਛਿਆ ਸੀਗਾ, ਆਂਟੀ ਕਹਿੰਦੀ ਵੀ ਮੈਂ ਸੌ ਸਾਲ ਦੀ ਆ। ਲਓ ਜੀ, ਇੱਥੇ ਕੁੜੀ ਵਾਲਿਆਂ ਦੀ ਫੈਮਿਲੀ ਜਿਹੜੀ ਦੋ ਸੌ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮੁੰਡੇ ਵਾਲਿਆਂ ਦੇ ਘਰ ਪਹੁੰਚ ਗਈ ਹੈ। ਤੋ ਇਹਨਾਂ ਦੀ ਜਿਹੜੀ ਲਵ ਮੈਰਿਜ ਹੋਣ ਕਰਕੇ ਵੀ ਮਤਲਬ ਵੀ ਇਹਨਾਂ ਨੇ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰਾ ਵਿਆਹ ਵਾਲਾ, ਤੇ ਇਹ ਕੁੜੀ ਦਾ ਪਰਿਵਾਰ ਆ ਜਿਹੜਾ ਇਹ ਆਇਆ ਹੁਣ, ਤੇ ਪੂਰਾ ਵੱਡਾ ਫੰਕਸ਼ਨ ਆ। ਇਦੋਂ ਪਹਿਲਾਂ ਜਿਹੜਾ ਫੰਕਸ਼ਨ ਸੀਗਾ, ਖਾਣਾ ਪੀਣਾ ਸੀਗਾ, ਉਹ ਆਂਢ ਗੁਆਂਢ ਆਂਢੀਆਂ ਗੁਆਂਢੀਆਂ ਦਾ ਸੀਗਾ, ਤੇ ਹੁਣ ਜਿਹੜਾ ਹੈਗਾ ਉਹ ਕੁੜੀ ਵਾਲਿਆਂ ਦੀ ਫੈਮਿਲੀ ਹੈ ਜਿਹੜੀ ਉਹ ਪਹੁੰਚੀ ਆ। ਤੇ ਹੁਣ ਜਿਹੜਾ ਪ੍ਰੋਗਰਾਮ ਆ ਉਹ ਸਪੈਸ਼ਲੀ ਇਹਨਾਂ ਦਾ ਹੈਗਾ, ਜਿਹੜਾ ਜਿੰਨਾ ਵੀ ਖਾਣ ਪੀਣ ਦਾ ਪ੍ਰੋਗਰਾਮ ਹੋਊਗਾ, ਜੋ ਵੀ ਹੋਊਗਾ, ਰਸਮ ਰਿਵਾਜ, ਉਹ ਸਾਰੇ ਇਹਨਾਂ ਦੇ ਹੋਣਗੇ ਜੀ।
ਨਮਸਕਾਰਮ, ਨਮਸਕਾਰਮ, ਨਮਸਕਾਰਮ।
ਲਾਇਨ ਅਰੀਨਾ। ਸੋ ਅੱਜ ਦਾ ਜਿਹੜਾ ਸ਼ਾਮ ਦਾ ਪ੍ਰੋਗਰਾਮ ਇਹਨਾਂ ਦਾ ਹੈਗਾ ਉਹ ਇਸ ਪੈਲੇਸ ਦੇ ਵਿੱਚ ਆ, ਕਿਉਂਕਿ ਇਹਨਾਂ ਨੇ ਜਿਹੜਾ ਲੰਚ ਸੀਗਾ ਉਹ ਘਰੇ ਕੀਤਾ ਸੀਗਾ, ਤੇ ਜਿਹੜਾ ਸ਼ਾਮ ਦਾ ਡਿਨਰ ਆ ਜਿਹੜਾ ਉਹ ਇਸ ਪੈਲੇਸ ਦੇ ਵਿੱਚ ਆ। ਦੇਖ ਸਕਦੇ ਹੋ ਤੁਸੀਂ, ਇਹ ਪੈਲੇਸ ਆ ਉਹ। ਸਭ ਤੋਂ ਪਹਿਲਾਂ ਤੁਸੀਂ ਪੈਲੇਸ ਦਾ ਜਿਹੜਾ ਨਕਸ਼ਾ ਦੇਖੋ ਜੀ। ਬਾਰਿਸ਼ ਦਾ ਮੌਸਮ ਆ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ, ਤੇ ਜਿਸ ਕਰਕੇ ਥੋੜ੍ਹਾ ਸਾ ਦਿੱਕਤ ਆਈ, ਤੇ ਅਸੀਂ ਹੁਣੇ ਪਹੁੰਚੇ ਹਾਂ। ਅਸੀਂ ਤਾਂ ਤੁਰ ਕੇ ਆ ਗਏ ਘਰ ਤੋਂ ਤਿੰਨ ਸੌ ਮੀਟਰ ਤੇ ਪੈਰ ਪੈਲਸ ਜਿਹੜਾ ਹੈਗਾ, ਤੇ ਰਿਸ਼ਤੇਦਾਰ ਹੌਲੀ ਹੌਲੀ ਇੱਥੇ ਪਹੁੰਚ ਰਹੇ ਆ ਸਾਰੇ ਇਹਨਾਂ ਦੇ। ਤੇ ਆ ਇਹਨਾਂ ਨੇ ਸ਼ਮਿਆਨਾ ਲਾਇਆ ਹੈਗਾ ਵੀ ਸਾਈਡ ਤੇ ਜੇਕਰ ਕਿਸੇ ਨੇ ਬੈਠਣਾ ਹੈਗਾ ਤੇ ਇੱਥੇ ਬਹਿ ਕੇ ਆਪਦਾ ਆਰਾਮ ਕਰ ਸਕਦਾ ਗਾ। ਤੇ ਆ ਇਹਨਾਂ ਦੀ ਮੇਨ ਐਂਟਰੀ ਆ ਪੈਲਸ ਦੀ। ਸੋ ਅੰਦਰ ਚੱਲਦੇ ਆ, ਦੇਖਦੇ ਆ ਵੀ ਕਿੱਦਾਂ ਦਾ ਭੁੱਖ। ਲਓ ਵੀ ਮਿੱਤਰੋ, ਇੱਥੇ ਵੀ ਸੇਮ ਹੀ ਜਿਹੜਾ ਗੱਲਬਾਤ ਆ ਖਾਣ ਪੀਣ ਦੀ। ਆਹ ਵਾਹ ਜੀ, ਇਹੀ ਬੰਦਾ ਜਿਹੜਾ ਘਰੇ ਸਰਵ ਕਰ ਰਿਹਾ ਸੀਗਾ, ਤੇ ਚਿਕਨ ਵੀ ਉਹੀ ਆ। ਹਾਂ, ਤੇ ਇਹ ਸਾਡੇ ਵਾਸਤੇ ਆ ਚਪਾਤੀ ਵੀ ਲੈ ਕੇ ਆਏ ਆ ਇਸ ਵਾਰ, ਤੇ ਇੱਥੇ ਵੀ ਇਹੀ ਸਰਵ ਕਰ ਰਿਹਾ ਹੈਗਾ।
ਤੇ ਟੇਬਲ ਵੀ ਉਹੀ ਆ, ਚਿਕਨ ਵੀ ਉਹੀ ਆ ਤੇ ਚੌਲ ਵੀ ਉਹੀ ਆ। ਕਹਿਣ ਦਾ ਭਾਵ ਜਿਹੜਾ ਮੇਨ ਕੋਰਸ ਆ ਉਹ ਉਹੀ ਆ। ਬਾਕੀ ਦੇਖਦੇ ਆ ਵੀ ਇਹਦੇ ਨਾਲ ਨਾਲ ਜਿਹੜਾ ਹੈਗਾ ਵੀ ਕੀ ਦਿੰਦੇ ਆ। ਫਿਲਹਾਲ ਇਹਨਾਂ ਨੇ ਸਾਰਾ ਜਿਹੜਾ ਖਾਣ ਦਾ ਸਮਾਨ ਸੀਗਾ ਉਹ ਘਰੇ ਹੀ ਬਣਾਇਆ ਸੀਗਾ ਤੇ ਉਹ ਆਟੋ ਦੇ ਉੱਤੇ ਚੱਕ ਕੇ ਇੱਥੇ ਲਿਆਏ ਆ, ਕਿਉਂਕਿ ਇਹ ਕਹਿੰਦੇ ਵੀ ਅਸੀਂ ਖਾਣ ਪੀਣ ਦਾ ਸਮਾਨ ਆ ਜਿਹੜਾ ਸਾਰਾ ਘਰੇ ਬਣਾਉਂਦੇ ਹੁੰਦੇ ਆ। ਕਿਉਂਕਿ ਉਹਦਾ ਕਾਰਨ ਆ, ਇਹਨਾਂ ਨੇ ਕੁਛ ਜ਼ਿਆਦਾ ਨਹੀਂ ਬਣਾਉਣਾ ਹੁੰਦਾ ਜਿਵੇਂ ਆਪਣੇ ਹੁੰਦਾ ਹੈਗਾ। ਇਹਨਾਂ ਦੇ ਬਸ ਮੇਨ ਦਾ ਚਿਕਨ ਤੇ ਚੌਲ ਹੀ ਹੁੰਦੇ ਆ, ਦੋ ਆਈਟਮਾਂ ਹੁੰਦੀਆਂ ਤੇ ਉਹ ਘਰੇ ਬਣਾ ਕੇ ਤੇ ਜਿੱਥੇ ਵੀ ਇਹਨਾਂ ਨੇ ਪ੍ਰੋਗਰਾਮ ਰੱਖਿਆ ਹੁੰਦਾ, ਚਾਹੇ ਉਹ ਪੈਲਸ ਦੇ ਵਿੱਚ ਆ, ਜੇਕਰ ਘਰੇ ਹੈਗਾ ਤਾਂ ਉੱਥੇ ਹੀ ਸਰਵ ਹੋ ਜਾਂਦਾ ਹੁੰਦਾ। ਸੋ ਬਾਕੀ ਦੇਖਦੇ ਆਂ ਵੀ ਅੱਗੇ ਕੀ ਬਣਦਾ ਗਾ, ਬਣੇ ਰਹੋ। ਵੀ ਦੋਸਤੋ, ਜਿਹੜਾ ਸ਼ਾਮ ਦਾ ਡਿਨਰ ਆ ਉਹ ਵੀ ਲਗਭਗ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਹੀ, ਉਹ ਸੇਮ ਹੀ ਆ, ਚਿਕਨ, ਚੌਲ ਤੇ ਆਹ ਆਈਟਮਾਂ, ਇਹ ਪਤਾ ਨਹੀਂ ਕੀ ਆ। ਤੇ ਖਾਂਦੇ ਆ, ਦੇਖਦੇ ਆ ਵੀ ਅੱਗੇ ਕੀ ਕੀ ਆ।